ਨਗਰ ਕੌਂਸਲ ਨਾਭਾ ਦੀ ਪ੍ਰਧਾਨਗੀ ਨੂੰ ਲੈ ਕੇ ਚੱਲ ਰਿਹਾ ਵਿਵਾਦ ਇੱਕ ਨਵਾਂ ਮੋੜ ਲੈ ਕੇ ਆ ਗਿਆ। ਜਦੋਂ 12 ਕੌਂਸਲਰਾਂ ਦਾ ਅਸਤੀਫਾ ਵਿਧਾਇਕ ਦੇਵ ਮਾਨ ਕੋਲ ਪਹੁੰਚਿਆ ਤਾਂ ਪਲਾਨ ਬੀ ਤਹਿਤ ਵਿਧਾਇਕ ਕੋਲ ਵੱਲੋਂ ਸੀਨੀਅਰ ਮੀਤ ਪ੍ਰਧਾਨ ਅਮਰਜੀਤ ਕੌਰ ਸਾਹਨੀ ਦਾ ਅਸਤੀਫਾ ਵੀ ਆਪਣੇ ਕੋਲ ਲੈ ਲਿਆ, ਜਿਸ ਤੋਂ ਬਾਅਦ ਨਗਰ ਕੌਂਸਲ ਦੇ ਮੀਤ ਪ੍ਰਧਾਨ ਜਸਦੀਪ ਸਿੰਘ ਖੰਨਾ ਨੂੰ ਨਵਾਂ ਕਾਰਜਕਾਰੀ ਪ੍ਰਧਾਨ ਥਾਪਿਆ ਗਿਆ।
ਪੁੱਤਰ ਜਸਦੀਪ ਖੰਨਾ, ਪੁੱਤਰ ਅਮਨਦੀਪ ਸਿੰਘ ਖੰਨਾ, ਜਿਹੜੇ ਕਿ ਸਾਬਕਾ ਚੇਅਰਮੈਨ ਰਹੇ ਆ ਵੂਮਨ ਟਰਸਟ ਨਾਭਾ ਦੇ, ਉਹਨਾਂ ਦੇ ਬੇਟੇ ਜਿਹੜੇ ਕੌਂਸਲਰ ਨੇ ਵਾਰਡ ਨੰਬਰ 20 ਤੋਂ, ਜਿਹੜੇ ਮੀਤ ਪ੍ਰਧਾਨ ਸੀਗੇ ਨਗਰ ਕੌਂਸਲ ਨਾਭਾ ਦੇ ਵਿੱਚ, ਤੇ ਇਹਨਾਂ ਨੂੰ ਅੱਜ ਜਿਹੜਾ ਜੀ ਐਕਟਿਵ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ ਤਾਂ ਕਿ ਨਗਰ ਕੌਂਸਲ ਦਾ ਕੰਮ, ਸ਼ਹਿਰ ਦਾ ਕੰਮ, ਸਾਫ਼ ਸਫਾਈ ਦਾ ਕੰਮ ਔਰ ਸ਼ਹਿਰ ਦੇ ਵਿੱਚ ਸਾਰਾ ਸਿਸਟਮ ਠੀਕ ਚੱਲੇ, ਉਹਦੇ ਲਈ ਅੱਜ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ। ਇਸ ਤੋਂ ਪਹਿਲਾਂ ਬੀਬੀ ਅਮਰਜੀਤ ਕੌਰ ਸਾਹਨੀ ਵਾਰਡ ਨੰਬਰ 21 ਤੋਂ ਜਿਹੜੇ ਸੀਨੀਅਰ ਮੀਤ ਪ੍ਰਧਾਨ ਸੀਗੇ, ਉਹਨਾਂ ਨੂੰ ਇਹ ਅਸੀਂ ਜ਼ਿੰਮੇਵਾਰੀ ਦਿੱਤੀ ਸੀਗੀ 2-2.5 ਮਹੀਨੇ ਪਹਿਲਾਂ, ਤੇ ਉਹਨਾਂ ਨੇ ਬਹੁਤ ਹੀ ਸ਼ਾਨਦਾਰ ਕੰਮ ਕੀਤਾ। ਸਾਹਨੀ ਸਾਹਿਬ ਉਹਨਾਂ ਦੇ ਪਤੀ ਨੇ, ਉਹਨਾਂ ਨੇ ਬੜੀ ਮਿਹਨਤ ਕੀਤੀ ਹੈ ਜੀ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਹਨੀ ਸਾਹਿਬ ਨੇ ਬਹੁਤ ਹੀ ਬਾਕਮਾਲ ਕੰਮ ਕੀਤਾ। ਤੇ ਕੁਝ ਜਿਹੜਾ ਜੀ ਪਰਿਵਾਰਕ ਕਾਰਨਾਂ ਕਰਕੇ ਉਹਨਾਂ ਨੇ ਅੱਜ ਅਸਤੀਫਾ ਜਿਹੜਾ ਜੀ ਦੇ ਦਿੱਤਾ ਸੀਗਾ ਸੀਨੀਅਰ ਮੀਤ ਪ੍ਰਧਾਨ ਤੋਂ। ਤੇ ਅੱਜ ਕਿਉਂਕਿ ਮੀਤ ਪ੍ਰਧਾਨ ਜਿਹੜੇ ਨੇ ਸਾਡੇ ਛੋਟਾ ਵੀਰ ਸਾਡਾ ਜਿਹੜਾ ਜੀ ਜਸਦੀਪ ਖੰਨਾ, ਜਸਦੀਪ ਸਿੰਘ ਖੰਨਾ ਇਹ ਸੀਗੇ, ਸੋ ਇਹਨਾਂ ਨੂੰ ਐਕਟਿਵ ਪ੍ਰਧਾਨ ਦੀ ਜ਼ਿੰਮੇਵਾਰੀ ਜਿਹੜੀ ਅੱਜ ਦਿੱਤੀ ਗਈ ਹੈ। ਔਰ ਇਹ ਘਟਨਾਕ੍ਰਮ ਜਿਹੜਾ ਚੱਲਿਆ ਜੀ, ਤਕਰੀਬਨ 2-2.5 ਮਹੀਨੇ ਪਹਿਲਾਂ ਇੱਕ ਮਸਲਾ ਆਇਆ ਸੀਗਾ ਕਿ ਕਿਸਾਨਾਂ ਦੀਆਂ ਟਰਾਲੀ ਚੋਰੀ ਹੋ ਗਈਆਂ ਸ਼ੰਭੂ ਬਾਰਡਰ ਤੋਂ, ਤੇ ਉਹਦੇ ਤਹਿਤ ਜਿਹੜੀ ਗੱਲਬਾਤ ਸਾਹਮਣੇ ਆਈ ਸੀ, ਪੱਪੂ ਪੰਕਜ ਜਿਹੜੇ ਕਿ ਸੁਜਾਤਾ ਚਾਵਲਾ ਦੇ ਪ੍ਰਧਾਨ ਨੇ, ਉਹਨਾਂ ਤੇ ਐਲੀਗੇਸ਼ਨ ਲੱਗਿਆ ਸੀਗਾ। ਤਾਂ ਮੈਂ ਆਪ ਕਹਿ ਕੇ ਉਹਨਾਂ ਤੇ FIR ਵੀ ਕਰਾਈ, ਉਹਦੀ ਇਨਵੈਸਟੀਗੇਸ਼ਨ ਕਿ ਪ੍ਰੋਪਰ ਹੋਵੇ ਤੇ ਉਹਨਾਂ ਦਾ ਅੱਗੇ ਕਾਨੂੰਨ ਦੇ ਮੁਤਾਬਕ ਜੋ ਪ੍ਰੋਸੈਸ ਹੈਗਾ, ਉਹਨਾਂ ਦੀ ਜ਼ਮਾਨਤ ਹੋ ਗਈ ਜਾਂ ਜੋ ਵੀ ਪ੍ਰੋਸੈਸ ਹੈ, ਕਾਨੂੰਨ ਨੇ ਕੰਮ ਕਰਨਾ। ਅਗਰ ਕਿਸੇ ਨੇ ਕੋਈ ਗੁਨਾਹ ਕੀਤਾ ਤਾਂ ਉਹਨੂੰ ਕਾਨੂੰਨ ਸਜ਼ਾ ਦੇਊਗਾ, ਅਗਰ ਨਹੀਂ ਕੀਤਾ ਤਾਂ ਕਾਨੂੰਨ ਮਾਫ ਕਰੂਗਾ। ਤਾਂ ਉਸ ਤੋਂ ਬਾਅਦ ਫਿਰ ਇੱਕ ਮਾਹੌਲ ਬਣਿਆ ਕਿ ਕਿਸਾਨ ਭਰਾ ਜਿਹੜੇ ਸਾਡੇ ਮੇਰੇ ਲਈ ਬੜੇ ਸਤਿਕਾਰਯੋਗ ਨੇ, ਮੈਂ ਹਮੇਸ਼ਾ ਹੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਅਰਾ ਲਾਇਆ, ਲਾਉਂਦੇ ਰਵਾਂਗੇ ਤਾਂ ਅੱਗੇ ਵੀ ਕਿਸਾਨ ਭਰਾਵਾਂ ਦੇ ਨਾਲ ਹੈ।
ਕਿਸ ਤਰ੍ਹਾਂ ਦੇਖਦੇ ਹੋ, ਸਭ ਤੋਂ ਛੋਟੀ ਉਮਰ ਦੇ ਕੌਂਸਲਰ ਨੇ ਜੋ ਪ੍ਰਧਾਨ ਬਣੇ?
ਹਾਂ, ਬਿਲਕੁਲ ਜੀ, ਪਹਿਲੀ ਵਾਰ ਕੌਂਸਲਰ ਬਣੇ ਨੇ ਔਰ ਬੜਾ ਸਾਡਾ ਪਿਆਰਾ ਬੱਚਾ, ਛੋਟਾ ਛੋਟਾ ਵੀਰ ਹੈ ਸਾਡਾ। ਖੰਨਾ ਸਾਹਿਬ ਹੋਰੀਂ ਬੜੇ ਸੁਲਝੇ ਹੋਏ ਨੇ ਜੀ। ਇਹ ਆਪ ਚਾਰ ਪੰਜ ਵਾਰ ਕੌਂਸਲਰ ਰਹੇ ਨੇ, ਚੇਅਰਮੈਨ ਵੀ ਰਹੇ ਨੇ, ਇਹਨਾਂ ਦੇ ਬੇਟੇ ਨੇ। ਔਰ ਕਿਉਂਕਿ ਸਮਾਂ ਬਹੁਤ ਥੋੜ੍ਹਾ ਜੀ ਇਲੈਕਸ਼ਨ ਦੇ ਵਿੱਚ, ਤਕਰੀਬਨ ਜਨਵਰੀ ਦੇ ਵਿੱਚ ਇਲੈਕਸ਼ਨ ਹੋ ਜਾਣੀ ਹੈ ਜੀ, ਹੁਣ ਆਪਾਂ ਨਵੰਬਰ ਚੱਲ ਰਿਹਾ, ਵਿੱਚ ਦਸੰਬਰ ਹੀ ਹੈ, ਤੇ ਉਸ ਕਰਕੇ ਫਿਰ ਬਾਕੀ ਜਿਹੜੀ ਹੈ ਐਕਟੀਵਿਟੀ ਨੂੰ ਛੱਡ ਕੇ ਅਸੀਂ ਫਿਰ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਕਿ ਇਹ ਜ਼ਿੰਮੇਵਾਰੀ ਨਿਭਾਉਣ। ਤੇ ਇੱਕ ਗੱਲ ਉੱਠਦੀ ਰਹੀ ਹੈ ਹਮੇਸ਼ਾ ਕਿ ਜੀ ਪੱਪੂ ਪੰਕਜ ਦਾ ਅਸਤੀਫਾ ਜਿਹੜਾ, ਅੱਜ ਵੀ ਮੇਰੇ ਕੋਲੇ ਸਾਡੇ ਕੌਂਸਲਰ ਸਾਹਿਬਾਨ ਜਿਹੜੇ ਆ ਅਕਾਲੀ ਦਲ ਚੋਂ ਕੁਝ ਜਿਹੜੇ ਆ ਅਲੱਗ-ਅਲੱਗ ਪਾਰਟੀਆਂ ਦੇ ਵਿੱਚੋਂ ਮੇਰੇ ਕੋਲੇ ਆਏ ਸੀ, ਉਹਨਾਂ ਨੇ ਮੇਰੇ ਨਾਮ ਤੇ ਮੈਨੂੰ ਲਿਖ ਕੇ ਅਸਤੀਫਾ ਦਿੱਤਾ ਕਿ ਜਾਂ ਤਾਂ ਅਸਤੀਫਾ ਪੱਪੂ ਪੰਕਜ ਦਾ ਲਿਆ ਜਾਵੇ ਜਾਂ ਫਿਰ ਸਾਡਾ ਮਨਜ਼ੂਰ ਕੀਤਾ ਜਾਵੇ। ਮੇਰੀ ਜੇਬ ਦੇ ਵਿੱਚ ਆਲਰੇਡੀ ਪਿਛਲੇ 9 ਆਪਣਾ 9ਵੇਂ ਮਹੀਨੇ ਦਾ ਜੀ ਅਸਤੀਫਾ ਮੇਰੀ ਜੇਬ ਦੇ ਵਿੱਚ ਹੈ, ਠੀਕ ਹੈ ਜੀ। ਆਪਾਂ ਕਿਉਂਕਿ ਮੈਂ ਮੀਡੀਆ ਦੇ ਵਿੱਚ ਇਹ ਗੱਲ ਕਹੀ ਸੀ ਕਿ ਉਹਨਾਂ ਦਾ ਅਸਤੀਫਾ ਜਿਹੜਾ ਮੇਰੇ ਕੋਲ ਹੈ, ਠੀਕ ਹੈ ਜੀ, ਇਹ ਮੇਰੇ ਕੋਲ ਅਸਤੀਫਾ ਉਹਨਾਂ ਦਾ। ਔਰ ਇੱਕ ਮਿੰਟ, ਹਾਂ, ਨਹੀਂ ਹੈਗੇ ਸਾਈਨ, ਹੈਗੇ ਸਾਈਨ ਜੀ, ਸਾਈਨ ਹੈਗੇ, ਡੇਟ ਲਿਖੀ ਹੋਈ ਸਾਰੇ ਜੀ।
ਸਾਈਨ ਹੀ ਨਹੀਂ ਹੈਗੇ ਇੱਥੇ?
ਅਸਤੀਫਾ ਮੇਰੇ ਕੋਲ ਹੈ ਕਿਉਂਕਿ ਇਹ ਮੇਰੇ ਨਾਂ ਤੇ ਹੈ ਜੀ, ਮੇਰੇ ਕੋਲੇ ਪਿਆ। ਅਸੀਂ ਸ਼ਹਿਰ ਚਲਾਉਣਾ, ਲੋਕਾਂ ਨੇ ਵੋਟਾਂ ਪਾਈਆਂ ਨੇ ਜੀ ਸ਼ਹਿਰ ਨੂੰ ਬਿਹਤਰ ਕਰਨ ਵਾਸਤੇ, ਠੀਕ ਹੈ ਜੀ। ਔਰ ਲੋਕ ਜਿਹੜੇ ਨੇ ਜੀ, ਜਿਹੜੇ ਲੋਕ ਨੇ ਉਹਨਾਂ ਨੇ ਕੁਛ ਨਹੀਂ ਲੈਣਾ ਕਿ ਜੀ ਕੌਣ ਕੀ ਹੈ ਜੀ, ਕਿੱਥੇ ਕੀ ਹੈ ਜੀ। ਲੋਕਾਂ ਨੂੰ ਮਤਲਬ ਹੈ ਜੀ ਕੰਮ ਨਾਲ, ਲੋਕਾਂ ਨੂੰ ਮਤਲਬ ਹੈ ਸਫਾਈ ਨਾਲ। ਬੇਸ਼ੱਕ ਇਹ ਜਿਹੜਾ ਘਟਨਾਕ੍ਰਮ ਚੱਲਿਆ ਪਿਛਲੇ 2-2.5 ਸਾਲਾਂ ਦੇ ਵਿੱਚ, ਇਹਦੇ ਵਿੱਚ ਰਾਈਟ ਅਵੇ ਅਸੀਂ ਛੁੱਟੀ ਤੇ ਭੇਜਤਾ ਸੀਗਾ ਉਹਨਾਂ ਨੂੰ, ਸੁਜਾਤਾ ਚਾਵਲਾ ਜੀ ਨੂੰ। ਉਸ ਤੋਂ ਬਾਅਦ ਉਹਨਾਂ ਦਾ ਅਸਤੀਫਾ ਆ ਗਿਆ, ਜਿਵੇਂ ਇੱਥੇ ਧਰਨਾ ਵਗੈਰਾ ਹੋਇਆ। ਉਸ ਤੋਂ ਬਾਅਦ ਫਿਰ ਅਸੀਂ ਅਮਰਦੀਪ ਕੌਰ ਸਾਹਨੀ ਜੀ ਨੂੰ ਜ਼ਿੰਮੇਵਾਰੀ ਦਿੱਤੀ, ਤਾਂ ਫਿਰ ਅਸੀਂ ਬਹਿ ਕੇ ਰਾਏ ਕੀਤੀ ਸਾਰੀ, ਸਾਹਨੀ ਸਾਹਿਬ ਹੋਰਾਂ ਨੇ ਵੀ, ਖੰਨਾ ਸਾਹਿਬ, ਕਿ ਆਪਾਂ ਇਹ ਇਹਨਾਂ ਦੇ ਬੇਟੇ ਮੀਤ ਪ੍ਰਧਾਨ ਨੇ, ਆਪਾਂ ਸ਼ਹਿਰ ਦੀ ਜ਼ਿੰਮੇਵਾਰੀ ਹੁਣ ਇਹਨਾਂ ਨੂੰ 2 ਮਹੀਨੇ ਦੇ ਕੇ ਦੇਖੀਏ, ਕਿਉਂਕਿ ਇਲੈਕਸ਼ਨ ਦਾ ਸਮਾਂ ਨੇੜੇ ਆ, ਬਹੁਤ ਸਾਰੇ ਕੰਮ ਸ਼ਹਿਰ ਦੇ ਵਿੱਚ ਅਸੀਂ ਆਲਰੇਡੀ ਔਨ the floor ਨੇ, ਹੈ ਨਾ, ਸਾਰੇ ਕੰਮ ਜਿਹੜੇ ਆ ਉਹ ਹੋਣ ਵਾਲੇ ਆ।
ਐਮਐਲਏ ਸਾਹਿਬ, ਇਹ ਅਸਤੀਫਾ ਪ੍ਰਵਾਨ ਕਿਉਂ ਨਹੀਂ ਹੋਇਆ? ਸਰਕਾਰ ਤੋਂ ਪ੍ਰਵਾਨਗੀ ਚਾਹੀਦੀ ਸੀ। ਜੇਕਰ ਤੁਸੀਂ ਅਸਤੀਫਾ ਤੁਹਾਡੇ ਕੋਲ ਆ, ਉਹਨੂੰ ਨਗਰ ਕੌਂਸਲ ਦੇ ਨੰਬਰ ਲਵਾਓ ਤੇ ਅੱਗੇ ਵਧਾਓ ਉਹਨੂੰ ਸਰਕਾਰ
ਦੇਖੋ, ਇਹ ਜਿਹੜਾ ਨਾ ਜੀ ਇੱਕ ਪ੍ਰੋਸੈਸ ਹੁੰਦਾ ਹਰ ਚੀਜ਼ ਦਾ, ਹਰ ਚੀਜ਼ ਦਾ ਪ੍ਰੋਸੈਸ ਹੁੰਦਾ। ਸਰਕਾਰ ਕਿਵੇਂ ਚਲਾਉਣੀ ਆ, ਸੰਵਿਧਾਨ ਕੀ ਕਹਿੰਦਾ, ਉਹਦੇ ਮੁਤਾਬਕ ਕੀ ਹੋਣਾ ਚਾਹੀਦਾ, ਇਹ ਸਾਰਾ ਕਾਨੂੰਨੀ ਪ੍ਰਕਿਰਿਆ ਸਾਰੀ ਜੀ, ਠੀਕ ਹੈ ਜੀ। ਉਹ ਅਸੀਂ ਦੇਖਣਾ ਕਿ ਨਗਰ ਕੌਂਸਲ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਆ, ਮੈਂ ਇੱਥੋਂ ਐਮਐਲਏ ਆ ਜੀ, ਸਾਡੀ ਕਮੇਟੀ ਹੈ, ਸਾਡੇ ਇੱਥੇ ਪ੍ਰਧਾਨ ਨੇ, ਇਹ ਅਸੀਂ ਦੇਖਣਾ ਜੀ ਕਿ ਕਿਵੇਂ ਸਿਸਟਮ ਚਲਾਉਣਾ। ਕੁਛ ਕੁ ਸ਼ਰਾਰਤੀ ਲੋਕ ਜਿਹੜੇ ਆ ਵਿੱਚ ਪੈ ਕੇ ਇਸ ਗੇਮ ਨੂੰ ਖਰਾਬ ਕਰਨਾ ਚਾਹੁੰਦੇ ਸੀਗੇ ਵੀ ਸ਼ਹਿਰ ਦੇ ਵਿੱਚ ਜਿਵੇਂ ਸਾਫ਼ ਹੋਇਆ ਸ਼ਹਿਰ, 56ਵੇਂ ਨੰਬਰ ਤੋਂ 11ਵੇਂ ਨੰਬਰ ਤੇ ਆ ਗਿਆ। ਆਪਣਾ ਜਿਹੜਾ ਹਾਊਸ ਟੈਕਸ ਦੇ ਵਿੱਚ ਨਾਭਾ ਜਿਹੜਾ ਆਲਰੇਡੀ ਪਿਛਲੇ 2-3 ਸਾਲਾਂ ਤੋਂ ਟੌਪ ਕਰ ਰਿਹਾ, ਜਾਂ ਬਿਲਡਿੰਗ ਟੈਕਸ ਦੇ ਵਿੱਚ ਟੌਪ ਕਰ ਰਿਹਾ। ਸ਼ਹਿਰ ਦੇ ਵਿੱਚ ਪਟਿਆਲਾ ਗੇਟ ਕਿੰਨਾ ਸ਼ਾਨਦਾਰ ਬਣ ਗਿਆ। ਅਸੀਂ ਨਾਭੇ ਦੇ ਪੂਰੇ ਚੌਂਕ ਸਮਾਰਟ ਚੌਂਕ ਬਣਾਉਣ ਜਾ ਰਹੇ ਹਾਂ। ਨਾਭੇ ਦੇ ਵਿੱਚ ਹਰ ਚੀਜ਼ ਜਿਹੜੀ ਆ, ਫਾਇਰ ਬ੍ਰਿਗੇਡ ਦਾ ਆਫਿਸ ਹੀ ਨਹੀਂ ਸੀਗਾ ਜੀ, ਅਸੀਂ ਨਵਾਂ ਆਫਿਸ ਬਣਾਤਾ।
ਨਹੀਂ, ਕੰਮ ਵਧੀਆ ਕੀਤਾ ਸੁਜਾਤਾ ਚਾਵਲਾ ਨੇ ਇਸ ਦਾ?
ਨਹੀਂ, ਬਹੁਤ ਅੱਛਾ ਕੰਮ, ਕੰਮ ਅੱਛਾ ਕੀਤਾ ਜੀ। ਚਲੋ ਠੀਕ ਹੈ, ਪ੍ਰੋਬਲਮ ਆ ਗਈ, ਉਹਨਾਂ ਨੇ ਉਸ ਆਧਾਰ ਤੇ ਜਿਹੜਾ ਜੀ ਉਹਨਾਂ ਨੂੰ ਛੁੱਟੀ ਤੇ ਭੇਜਤਾ, ਉਸ ਤੋਂ ਬਾਅਦ ਰਿਜ਼ਾਈਨ ਉਹਨਾਂ ਦਾ ਅਸਤੀਫਾ ਆ ਗਿਆ ਜੀ, ਉਹ ਤਾਂ ਗੱਲ ਹੋ ਗਈ ਨਾ। ਬਾਕੀ ਕਾਨੂੰਨ ਦੇ ਦਾਇਰੇ 'ਚ ਗੱਲ ਆ। ਜੇ ਮੈਂ ਦੁਬਾਰਾ ਫਿਰ ਇਹ ਗੱਲ ਕਹਿਣਾ ਕਿ ਜੇ ਉਹਨਾਂ ਨੇ ਕੋਈ ਗਲਤ ਕੀਤਾ ਤਾਂ ਕਾਨੂੰਨ ਉਹਨਾਂ ਲਈ ਸਭ ਲਈ ਬਰਾਬਰ ਹੈ ਜੀ, ਠੀਕ ਹੈ ਜੀ। ਕਾਨੂੰਨ ਉਹਨਾਂ ਨੂੰ ਸਜ਼ਾ ਦਊਗਾ, ਜੇ ਨਹੀਂ ਕੀਤਾ ਤਾਂ ਮਾਫ਼।
ਜਿਹੜਾ ਅੱਜ ਅਸਤੀਫੇ ਦਿੱਤੇ, ਉਹਦੇ ਚ ਆਮ ਆਦਮੀ ਪਾਰਟੀ ਦੇ ਵੀ ਕੌਂਸਲਰ ਸੀ ਵਿੱਚ ਮੌਜੂਦ ਸੀ ਉਹਦੇ ਅੰਦਰ?
ਇੱਕ ਗੱਲ ਮੈਂ ਇੱਕ ਦੱਸਣੀ ਚਾਹੁੰਦਾ ਜੀ, ਜਿਹੜੇ ਅੱਜ ਅਸਤੀਫਾ ਦੇ ਕੇ ਗਏ ਨੇ ਜੀ, ਉਹਦੇ ਵਿੱਚ ਦੋ ਤਿੰਨ ਕੁ ਕੌਂਸਲਰ ਸੀਗੇ, ਬਾਕੀ ਤਾਂ ਆਏ ਨਹੀਂ ਜੀ। ਜਾਂ ਤਾਂ ਉਹਨਾਂ ਦੇ ਪਤੀ ਸੀਗੇ ਜਾਂ ਉਹਨਾਂ ਦਾ ਇੱਕ ਮੁੰਡਾ ਸੀਗਾ ਜੀ, ਆਪ ਤਾਂ ਆਏ ਨਹੀਂ ਜੀ। ਠੀਕ ਹੈ ਜੀ। ਉਹ ਆਪ ਮੈਂ ਪੁੱਛਿਆ ਵੀ ਬਾਕੀ ਕੌਂਸਲਰ ਕਿੱਥੇ ਨੇ ਜੀ, ਬਾਕੀ ਤਾਂ ਕੋਈ ਕੌਂਸਲਰ ਆਇਆ ਨਹੀਂ। ਕਹਿੰਦੇ ਨਹੀਂ ਜੀ, ਅਸੀਂ ਉਹਨਾਂ ਦੇ ਬਿਹਾਫ ਤੇ ਆਏ ਹਾਂ। ਉਹ ਵੀ ਅਸਤੀਫਾ ਮੇਰੇ ਨਾਂ ਤੇ ਹੈ ਜੀ। ਉਹ ਕੋਈ ਈਓ ਜੇ ਜਾਂ
ਲਿਖਿਆ ਹੋਇਆ ਅਸਤੀਫੇ ਦੇ ਵਿੱਚ?
ਅਸਤੀਫੇ ਦੇ ਵਿੱਚ ਇਹ ਲਿਖਿਆ ਕਿ ਪੱਪੂ ਪੰਕਜ ਜਿਨ੍ਹਾਂ ਤੇ ਐਲੀਗੇਸ਼ਨ ਲੱਗਿਆ ਸੀਗਾ, ਐਲੀਗੇਸ਼ਨ ਸੁਜਾਤਾ ਚਾਵਲਾ ਤੇ ਨਹੀਂ ਲੱਗਿਆ ਸੀਗਾ ਜੀ, ਉਹਨਾਂ ਦੇ ਪਤੀ ਤੇ ਲੱਗਿਆ ਸੀ, ਵੀ ਉਸ ਬਿਹਾਫ ਤੇ ਜਿਹੜਾ ਜੀ ਪ੍ਰਧਾਨ ਦਾ ਅਸਤੀਫਾ ਲਿਆ ਜਾਵੇ ਤੇ ਅਗਰ ਨਹੀਂ ਲਿਆ ਜਾਂਦਾ ਅਸਤੀਫਾ ਤਾਂ ਫਿਰ ਸਾਡੇ ਅਸਤੀਫੇ ਮਨਜ਼ੂਰ ਕੀਤੇ ਜਾਣ। ਮੇਰੇ ਕੋਲ ਤਾਂ ਆਲਰੇਡੀ ਅਸਤੀਫਾ ਹੈਗਾ ਜੀ, ਮੇਰੇ ਕੋਲ ਆਲਰੇਡੀ ਹੈ।
ਮਨਜ਼ੂਰ ਕਰ ਲਿਆ ਉਹਨਾਂ ਦੇ ਜੀ?
ਨਹੀਂ, ਮੇਰੇ ਨਾਂ ਤੇ ਹੀ ਹੈ ਜੀ, ਉਹ ਤਾਂ ਮੇਰੇ ਕੋਲੇ ਹੈ ਜੀ, ਮੇਰੀ ਜੇਬ 'ਚ ਹੀ ਨੇ ਜੀ, ਉਹਨਾਂ ਦੇ ਅਸਤੀਫੇ ਮੇਰੇ ਕੋਲ ਨੇ।
ਮਨਜ਼ੂਰ ਤਾਂ ਕਰੇ ਗਏ।
ਸਾਡਾ ਮਕਸਦ ਜਿਹੜਾ ਜੀ ਉਹ ਇਹ ਹੈ, ਉਹਨਾਂ ਦਾ ਮਕਸਦ ਇਹ ਸੀਗਾ ਕਿ ਜੀ ਇਹਨਾਂ ਤੇ ਐਲੀਗੇਸ਼ਨ ਲੱਗੇ ਆ, ਇਹਨਾਂ ਨੂੰ ਹਟਾਇਆ ਜਾਵੇ। ਆਲਰੇਡੀ ਦੋ ਟਾਈਮ ਇਹਨਾਂ ਤੋਂ ਹਟਾ ਦਿੱਤੇ ਗਏ ਆ ਜੀ, ਠੀਕ ਹੈ। ਉਸ ਤੋਂ ਬਾਅਦ ਅਮਰਦੀਪ ਕੌਰ ਸਾਹਨੀ ਜੀ ਨੂੰ ਆਪਾਂ 2 ਮਹੀਨੇ ਨਹੀਂ ਬਣਾ ਕੇ ਰੱਖਿਆ। ਹੁਣ ਅੱਜ ਉਹ ਵੀ ਜਿਹੜੇ ਜੀ ਉਹਨਾਂ ਤੋਂ ਵੀ ਜਿਹੜਾ ਜੀ ਉਹਨਾਂ ਨੇ ਲਿਖ ਕੇ ਦਿੱਤਾ ਕਿ ਜੀ ਮੈਂ ਫਿਜ਼ੀਕਲੀ ਸਾਡੀ ਕੁਝ ਪ੍ਰੋਬਲਮ, ਅਸੀਂ ਜਿਹੜਾ ਇਹਨੂੰ ਕੰਮ ਨੂੰ ਕੰਟੀਨਿਊ ਨਹੀਂ ਕਰ ਸਕਦੇ। ਹੁਣ ਅਸੀਂ ਇਹਨਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ ਹੈ ਜੀ, ਠੀਕ ਹੈ, ਜਸਦੀਪ ਸਿੰਘ ਖੰਨਾ ਹੋਰਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ ਹੈ। ਯਾਨੀ ਸ਼ਹਿਰ ਦੇ ਕਿਸੇ ਕੰਮ ਦੇ ਵਿੱਚ ਕੋਈ ਵਿਘਨ ਨਹੀਂ ਆਊਗਾ। ਆਊਟਰ ਕਲੋਨੀਆਂ ਜਿੱਥੇ ਕੂੜਾ ਰੋਜ਼ ਚੱਕਿਆ ਜਾਂਦਾ, ਰੋਜ਼ ਗੱਡੀਆਂ ਆਉਂਦੀਆਂ ਨੇ, ਤੇ ਸ਼ਹਿਰ ਦੇ ਵਿੱਚ ਕੋਈ ਵੀ ਸਮੱਸਿਆ ਜਿਹੜੀ ਹੈ ਉਹ ਸਹੀ ਤਰੀਕੇ ਨਾਲ ਚੱਲੇ। ਸ਼ਹਿਰ ਦੇ ਵਿੱਚ ਕੋਈ ਵੀ ਲਾਅ ਐਂਡ ਆਰਡਰ ਦੀ ਕੋਈ ਪ੍ਰੋਬਲਮ ਆਵੇ, ਪ੍ਰਸ਼ਾਸਨ ਕੰਮ ਕਰ ਰਿਹਾ। ਨਗਰ ਕੌਂਸਲ ਇੱਕ ਮਿੰਨੀ ਗਵਰਨਮੈਂਟ ਹੈ ਜੀ, ਮਿੰਨੀ ਗਵਰਨਮੈਂਟ ਆ। ਮੈਂ ਅੱਜ ਉਹਨਾਂ ਨੂੰ ਇੱਕ ਗੱਲ ਇਹ ਵੀ ਕਹੀ, ਸਾਡੇ ਭਰਾ ਹੀ ਨੇ, ਮੈਂ ਕਿਹਾ ਜੀ ਜੇ ਮੈਂ ਚੁਣਿਆ ਹੋਇਆ ਨੁਮਾਇੰਦਾ ਵਿਧਾਨ ਸਭਾ ਦੇ ਵਿੱਚ, ਮੇਰੇ ਤੋਂ ਇਲਾਵਾ ਉੱਥੇ ਮੇਰੇ ਪਰਿਵਾਰ ਦਾ ਕੋਈ ਮੈਂਬਰ ਪੈਰ ਨਹੀਂ ਰੱਖ ਸਕਦਾ, ਇਹ ਚੁਣਿਆ ਹੋਇਆ ਨੁਮਾਇੰਦਾ ਜਾ ਸਕਦਾ। ਤਾਂ ਇਹ ਮਿੰਨੀ ਗਵਰਨਮੈਂਟ ਹੈ ਜੀ, ਮਿੰਨੀ ਸਰਕਾਰ ਆ ਨਾਭਾ ਸ਼ਹਿਰ ਦੀ। ਇਹਦੇ ਵਿੱਚ ਚੁਣੇ ਹੋਏ ਕੌਂਸਲਰ ਵੀ ਮੀਟਿੰਗ ਦੇ ਵਿੱਚ ਆ ਕੇ ਆਪਣਾ ਕੰਮਕਾਰ ਦੱਸਣ, ਜਿਹੜੇ ਵੀ ਕੰਮਕਾਰ ਹੋਣ ਵਾਲੇ ਨੇ ਜੀ।
ਵਿਕਾਸ ਲਈ ਕਿੰਨੀ ਕੁ ਗ੍ਰਾਂਟ ਆ ਰਹੀ ਹੈ ਹੁਣ ਜਿਹੜੇ ਕੰਮ?
ਹੁਣ ਜਿਹੜਾ ਤਕਰੀਬਨ ਸਾਡੇ ਕੋਲੇ ਕਰੋੜ, ਸਵਾ ਕਰੋੜ, 2 ਕਰੋੜ ਦੇ ਆਸ-ਪਾਸ ਹੁਣ ਟੈਂਡਰ ਜਿਹੜੇ ਆ ਲੱਗ ਰਹੇ ਆ ਜੀ। ਔਰ ਅਸੀਂ ਹਰੇਕ ਵਾਰਡ ਦੇ ਵਿੱਚ, ਮੈਨੂੰ ਕਿਸੇ ਨਾਲ ਕੋਈ ਗਿਲਾ ਨਹੀਂ ਜੀ, ਠੀਕ ਹੈ ਜੀ, ਕਿਉਂਕਿ ਮੈਨੂੰ ਗਿਲਾ ਇਸ ਕਰਕੇ ਨਹੀਂ, ਜਦੋਂ ਦੇਵ ਮਾਨ 2022 ਚ ਐਮਐਲਏ ਬਣਿਆ ਉਦੋਂ ਮੇਰੇ ਨਾਲ ਕੋਈ ਵੀ ਨਹੀਂ ਸੀਗਾ ਜੀ। ਇਹਨਾਂ ਐਮਸੀਆਂ ਦੇ ਵਿੱਚੋਂ ਮੇਰੇ ਨਾਲ ਕੋਈ ਵੀ ਨਹੀਂ, ਸਿਰਫ ਸੁਜਾਤਾ ਚਾਵਲਾ ਤੇ ਪੰਕਜ ਪੱਪੂ ਸੀਗੇ ਜੀ, ਮੇਰੇ ਨਾਲ ਕੋਈ ਵੀ ਨਹੀਂ ਸੀਗਾ ਜੀ, ਠੀਕ ਹੈ ਜੀ। ਤਾਂ ਉਦੋਂ ਸੱਚੇ ਪਾਤਸ਼ਾਹ ਨੇ ਇੰਨੀ ਕਿਰਪਾ ਕੀਤੀ ਹੈ, ਇਤਿਹਾਸਕ ਜਿੱਤ ਦਰਜ ਹੋਈ ਹੈ ਜੀ। ਤੇ ਹੁਣ ਵੀ ਮੈਨੂੰ ਕੋਈ ਇੱਦਾਂ ਗਿਲਾ ਸ਼ਿਕਵਾ ਹੈ ਨਹੀਂ, ਕਿਉਂਕਿ ਮੈਂ ਤਾਂ ਖੂਹ ਪੱਟ ਕੇ ਪਾਣੀ ਪੀਣ ਵਾਲਿਆਂ ਚ ਆ ਜੀ। ਮੈਂ ਆਪਣਾ ਕੰਮ ਕਰ ਰਿਹਾ, ਜਿਹੜੀ ਮੈਨੂੰ ਸੰਗਤ ਨੇ ਡਿਊਟੀ ਦਿੱਤੀ ਹੈ, ਮੈਂ ਅੱਛੇ ਤਰੀਕੇ ਨਾਲ ਆਪਣਾ ਕੰਮ ਕਰ ਰਿਹਾ ਜੀ।
ਠੀਕ ਹੈ।
ਪਰ ਉਹ ਵੀ ਸਾਡੇ ਭਰਾ ਨੇ ਜੀ, ਠੀਕ ਹੈ, ਉਹਨਾਂ ਨੂੰ।